ਘੁੱਗੀ ਕਿੱਥੋਂ ਨਾਂ ਪਿਆ ਜਾਂ ਕਿਵੇਂ ਨਾਂ ਪਿਆ?
ਹਾਂ, ਇਹ ਜਦੋਂ ਰੌਣਕ ਮੇਲਾ ਪ੍ਰੋਗਰਾਮ ਜਲੰਧਰ ਟੀਵੀ ਤੇ ਮੈਂ ਕਰੀਅਰ ਸ਼ੁਰੂ ਕੀਤਾ ਨਾ ਜੀ, ਉੱਥੇ ਪ੍ਰੋਗਰਾਮ ਚੱਲਦਾ ਹੁੰਦਾ ਸੀ ਰੌਣਕ ਮੇਲਾ।
ਹਾਂ।
ਉਹਦੇ 'ਚ ਚਾਚਾ ਰੌਣਕੀ ਰਾਮ ਮੇਰੇ ਮੈਂਟੋਰ ਨੇ ਜਿਹੜੇ, ਉਹਨਾਂ ਦਾ ਸ਼ੋਅ ਸੀ। ਉਹਦੇ 'ਚ ਜਿਹੜਾ ਉਹਨਾਂ ਦਾ ਭਤੀਜਾ ਬਣਦਾ ਸੀ ਕੋਈ ਵੀ, ਉਹਦਾ ਇੱਕ ਡਿਫਰੈਂਟ ਨਾਮ ਰੱਖਿਆ ਜਾਂਦਾ ਸੀ। ਪੁੱਤਰ ਭੋਲੂ, ਢਿਮਰੀ, ਤੀਲੀ, ਇੱਦਾਂ ਅਲੱਗ-ਅਲੱਗ ਨਾਂ। ਉਦੋਂ ਇੱਦਾਂ ਦੀ ਕਾਮੇਡੀ ਬਹੁਤ ਚੱਲਦੀ ਹੁੰਦੀ ਸੀ ਜਿਹਦੇ 'ਚ ਨਾਮ ਹੀ ਮੈਟਰ ਕਰਦੇ ਹੁੰਦੇ ਸੀ, ਠੀਕ ਹੈ ਨਾ। ਹੁਣ ਤਾਂ ਉਹ ਕਾਮੇਡੀ ਦਾ ਦੌਰ ਉੱਦਾਂ ਦਾ ਨਹੀਂ ਰਿਹਾ, ਪਰ ਉਦੋਂ ਨਾਮ ਮੈਟਰ ਕਰਦੇ ਹੁੰਦੇ ਸੀ। ਉਦੋਂ ਬਲਵਿੰਦਰ ਵਿੱਕੀ ਜੀ ਜਦ ਤੱਕ ਚਾਚਾ ਰੌਣਕੀ ਰਾਮ ਨਹੀਂ ਸੀ ਬਣ ਜਾਂਦੇ, ਜਿੱਦਾਂ ਕਾਮਿਕਸ ਆਉਂਦੇ ਹੁੰਦੇ ਚਾਚਾ ਚੌਧਰੀ, ਸਾਬੂ, ਹਨਾ, ਇਹ ਨਾਮ ਮੈਟਰ ਕਰਦੇ ਹੁੰਦੇ ਸੀ ਉਦੋਂ। ਤੋਂ ਉਦੋਂ ਕਰੈਕਟਰ ਦਾ ਨਾਮ ਰੱਖਿਆ ਗਿਆ ਸੀ ਘੁੱਗੀ। ਉਦੋਂ ਤੋਂ ਮੇਰੇ ਨਾਮ ਦੇ ਨਾਲ ਇਹ ਚੱਲ ਪਿਆ, ਪਪੂਲਰ ਹੋ ਗਿਆ ਤੇ ਲੋਕਾਂ ਨੇ ਅੱਜ ਤੱਕ ਵੀ ਇਸੇ ਨਾਂ ਨੂੰ ਪਿਆਰ ਦਿੱਤਾ।
ਅੱਜ ਵੀ ਚੰਗਾ ਲੱਗਦਾ ਜਦੋਂ ਘੁੱਗੀ ਕਹਿੰਦੇ?
ਬਿਲਕੁਲ 100% ਜੀ, ਇਹ ਮੇਰਾ ਹਾਸਲ ਹੈ। ਗੁਰਪ੍ਰੀਤ ਲੱਖਾਂ ਹੋਣਗੇ ਪੰਜਾਬ ਦੇ ਵਿੱਚ, Gurpreet Ghuggi ਇੱਕੋ ਹੀ ਹੈ, ਹਨਾ। ਔਰ ਇਹ ਕਿਉਂਕਿ ਇਹ ਸਬ ਕਾਸਟ ਵੀ ਨਹੀਂ ਹੈ ਕੋਈ, ਇਹ ਤਾਂ ਵੀ ਹੋਰ 50 ਬੰਦੇ ਤੁਹਾਨੂੰ ਮਿਲ ਜਾਣਗੇ, ਹਨਾ, ਜਿਨ੍ਹਾਂ ਦੇ ਨਾਮ ਦੇ ਮਗਰ ਸੇਮ ਲੱਗਾ ਹੋਏਗਾ, ਇਹ ਇੱਕੋ ਹੀ ਹੈ, ਹਨਾ ਜੀ। ਤਾਂ ਇਸ ਐਕਸਕਲੂਸਿਵਿਟੀ ਦੀ ਖੁਸ਼ੀ ਤਾਂ ਹੁੰਦੀ ਹੈ ਨਾ, ਇਹ ਬ੍ਰਾਂਡ ਬਣ ਗਿਆ ਨਾ ਭਾਜੀ।
ਕਈ ਉਦੋਂ ਇਹ ਵੀ ਕਹਿੰਦੇ ਘੁੱਗੀਆਂ ਤੇ ਉੱਡ ਕੇ ਦਿਖਾ, ਘੁੱਗੀ ਤਾਂ ਉੱਡ ਕੇ ਦਿਖਾ, ਅੱਜ ਵੀ ਕਹਿੰਦੇ ਆ।
ਹਾਂ ਬਿਲਕੁਲ ਬਿਲਕੁਲ, ਇਹ ਉਸ ਸਮੇਂ ਦੀ ਗੱਲ ਹੈ। ਨਹੀਂ ਉਹ ਹੁਣ ਬੱਚੇ ਤੁਹਾਨੂੰ ਦੱਸੋ ਕਾਮੇਡੀ ਬਦਲ ਗਈ ਨਾ ਹੁਣ। ਉਦੋਂ ਸਭ ਤੋਂ ਹਿੱਟ ਜੋਕ ਹੁੰਦਾ ਸੀ, ਮੈਂ ਲਾਫਟਰ ਚੈਲੰਜ ਵੀ ਸੁਣਾਇਆ ਸੀ ਇਹ ਵਾਲਾ, ਪਰ ਹੁਣ ਕਾਮੇਡੀ ਦਾ ਸਟਾਈਲ ਬਦਲ ਗਿਆ, ਤੁਹਾਨੂੰ ਆਪਣੇ ਆਪ ਨੂੰ ਅਪਡੇਟ ਕਰਨਾ ਪੈਂਦਾ।
ਹਾਂ।
ਅੱਜ ਦੇ ਸਮੇਂ ਮੁਤਾਬਕ ਤੁਸੀਂ ਨਹੀਂ ਕਰੋਗੇ ਫਿਰ ਤੁਸੀਂ ਇਤਿਹਾਸ ਦੀ ਕਿਤਾਬ 'ਚ ਹੋਵੋਗੇ, ਜੇ ਅੱਜ ਦੇ ਸਮੇਂ ਮੁਤਾਬਕ ਗੱਲ ਕਰੋਗੇ ਫਿਰ ਅੱਜ ਦੀ ਅਖਬਾਰ 'ਚ ਹੋਵੋਗੇ।